ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਜਿਹੜੀ ਗੱਲਬਾਤ ਕਰਨੀ ਆਪਾਂ ਜਿੰਕ ਬਾਰੇ ਕਰਨੀ ਹੈ, ਕਿਉਂਕਿ ਜਿੰਕ ਦੀ ਵੱਡੇ ਪੱਧਰ 'ਤੇ ਘਾਟ ਆ ਜਿਹੜੀ ਉਹ ਨਜ਼ਰ ਝੋਨੇ ਦੀ ਫਸਲ ਦੇ ਵਿੱਚ ਆ ਰਹੀ ਹੈ। ਅਤੇ ਕੁਝ ਕੁ ਕਿਸਾਨ ਵੀਰਾਂ ਦਾ ਕਹਿਣਾ ਕਿ ਅਸੀਂ ਜਿੰਕ ਪਾਈ ਆ, ਫੇਰ ਵੀ ਜਿਹੜੀ ਹੈਗੀ ਆ ਘਾਟ ਫਸਲ ਦਿਖਾ ਰਹੀ ਆ। ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਕਿ ਉਹਦਾ ਕਾਰਨ ਕੀ ਅਤੇ ਆਪਾਂ ਮੈਨੇਜ ਇਹਨੂੰ ਕਿਵੇਂ ਕਰ ਸਕਦੇ ਹਾਂ। ਦੇਖੋ, ਜਿਹੜੀ ਆਪਾਂ ਕਿਸਾਨ ਵੀਰੋ ਜਿੰਕ ਦੀ ਘਾਟ ਆ, ਖਾਸ ਤੌਰ 'ਤੇ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਜਿਹੜੀਆਂ ਝੋਨੇ ਵਾਲੀਆਂ ਪੈਲੀਆਂ ਨੇ, ਜਿੰਨਾ ਜ਼ਮੀਨਾਂ ਦੇ ਵਿੱਚ ਪਾਣੀ ਘੱਟ ਜੀਰਦਾ, ਰੇਤਲੀਆਂ ਜ਼ਮੀਨਾਂ, ਪੀ ਐਚ ਤਾਂ ਆਪਣੇ ਹ ਜ਼ਿਆਦਾ ਹੈ ਹੀ ਹੈ, ਸਲਾਈਨ ਸੋਇਲ ਹੋ ਗਈ, ਸੋਡਿਕ ਸੋਇਲ ਹੋ ਗਈ, ਕਾਲਾ ਸ਼ੋਰਾ, ਚਿੱਟਾ ਸ਼ੋਰਾ ਹੋ ਗਿਆ, ਕੈਲਸ਼ੀਅਮ ਦੇ ਸਾਲਟ ਜ਼ਿਆਦਾ, ਮੈਗਨੀਸ਼ੀਅਮ ਦੇ ਸਾਲਟ ਜ਼ਿਆਦਾ। ਉੱਪਰੋਂ ਵੀ ਕਈ ਕਿਸਾਨ ਵੀਰ ਜਿਹੜੇ ਮੈਗਨੀਸ਼ੀਅਮ ਬਿਨਾਂ ਸੋਇਲ ਟੈਸਟ ਤੋਂ ਕਰਵਾ ਦਿੰਦੇ, ਕਿਉਂਕਿ ਮੈਗਨੀਸ਼ੀਅਮ ਦੀ ਐਜ਼ ਸੱਚ ਅਜੇ ਤੱਕ ਕੋਈ ਸਿਫਾਰਸ਼ ਪੀ ਲੁਧਿਆਣਾ ਵੱਲੋਂ ਹੈ ਨਹੀਂ ਜ਼ਮੀਨ 'ਚ ਪਾਉਣ ਦੀ ਝੋਨੇ ਦੇ ਵਿੱਚ। ਅਤੇ ਹਾਈ ਇੱਕ ਤੋਂ ਵੱਧ ਕੈਲਸ਼ੀਅਮ ਟੂ ਮੈਗਨੀਸ਼ੀਅਮ ਰੇਸ਼ੋ ਹੋਵੇ ਤਾਂ ਇਸ ਤਰ੍ਹਾਂ ਦੀਆਂ ਜ਼ਮੀਨਾਂ 'ਚ। ਅਤੇ ਸਭ ਤੋਂ ਵੱਡਾ ਕਾਰਨ ਕਿ ਫਾ ਅਵੇਲੇਬਲ ਫਾਸਫੋਰਸ ਜਿੱਥੇ ਜ਼ਮੀਨ 'ਚ ਜ਼ਿਆਦਾ, ਮਤਲਬ ਆਪਾਂ ਡੀ ਏ ਪੀ ਜ਼ਰੂਰਤ ਤੋਂ ਬਿਨਾਂ ਪਾ ਰਹੇ ਹਾਂ, ਫਾਸਫੋਰਸ ਤੱਤ ਜ਼ਰੂਰਤ ਤੋਂ ਬਿਨਾਂ ਵੱਧ ਦੇ ਰਹੇ ਹਾਂ, ਸੋਇਲ ਟੈਸਟ ਤੋਂ ਬਿਨਾਂ ਦੇ ਰਹੇ ਹਾਂ। ਕਈ ਕਿਸਾਨ ਵੀਰਾਂ ਨੂੰ ਐਂ ਹੁੰਦਾ ਕਿ ਆਪਾਂ ਜਿਹੜੀ ਡਾਇਆ ਤੋਂ ਬਿਨਾਂ ਸਾਨੂੰ ਰਿਜ਼ਲਟ ਨਹੀਂ ਮਿਲਦਾ ਹੈਗਾ। ਤਾਂ ਅਤੇ ਦੂਜਾ ਹੁੰਦਾ ਕਿ ਆਪਾਂ ਜਦੋਂ ਫਲੱਡਿੰਗ ਕਰਦੇ ਹਾਂ, ਝੋਨੇ ਦੇ ਵਿੱਚ ਜਿਹੜਾ ਪਾਣੀ ਖੜ੍ਹਾ ਰਹਿੰਦਾ, ਉਹਦੇ ਵਿੱਚ ਜਿੰਕ ਅਤੇ ਸਲਫਰ ਦੇ ਕੰਪਲੈਕਸ ਵੀ ਬਣ ਜਾਂਦੇ, ਜਿੰਕ ਅਤੇ ਫਾਸਫੋਰਸ ਦੇ ਜਿੰਕ ਫੋਸਫੇਟਸ ਵੀ ਬਣ ਜਾਂਦੇ ਆ, ਤਾਂ ਉਹ ਜਿੰਕ ਆ ਜਿਹੜਾ ਫਿਕਸ ਹੋ ਜਾਂਦਾ। ਕੈਲਸ਼ੀਅਮ ਜਿੱਥੇ ਸਲਾਈਨ ਸੋਇਲ ਹੈ, ਸ਼ੋਰਾ ਵਗੈਰਾ ਜ਼ਿਆਦਾ ਹੈ, ਕੈਲਸ਼ੀਅਮ ਅਤੇ ਮੈਗਨੀਸ਼ੀਅਮ ਜਿਹੜੇ ਸਾਲਟ ਹੁੰਦੇ ਆ ਉਹ ਇਹਨੂੰ ਐਬਜ਼ੋਰਪਸ਼ਨ ਇਹਦੀ ਕਰ ਲੈਂਦੇ ਜਿੰਕ ਦੀ, ਜਿਹੜੀ ਕੋਈ ਅਪਲਾਈ ਕਰਦੇ ਆ, ਤਾਂ ਉਹ ਜਿਹੜੀ ਕਈ ਥਾਵਾਂ ਦੇ ਉੱਤੇ ਆਪਾਂ ਨੂੰ ਘਾਟ ਨਜ਼ਰ ਆਉਂਦੀ ਹੈ। ਅਤੇ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਕਣਕ ਝੋਨਾ ਫਸਲੀ ਜਾਂ ਜਿੰਕ ਦੀ ਵੱਡੀ ਘਾਟ ਹੀ ਤੁਹਾਨੂੰ ਨਜ਼ਰ ਆਉਣੀ, ਜਾਂ ਫਿਰ ਜਿਹੜੀਆਂ ਹਲਕੀਆਂ ਦਰਮਿਆਨੀਆਂ ਜ਼ਮੀਨਾਂ ਨੇ ਲੋਹੇ ਤੱਤ ਦੀ ਘਾਟ ਝੋਨੇ 'ਚ, ਇੱਦੂ ਬਿਨਾਂ ਹੋਰ ਬਹੁਤੇ ਤੱਤਾਂ ਦੀ ਘਾਟ ਨਹੀਂ ਆਉਂਦੀ ਗੀ। ਤੁਸੀਂ ਆਪਦਾ ਜੋ ਵੀ ਪਾਉਣਾ ਹੁੰਦਾ ਸਮਾਨ ਉਹ ਤੁਸੀਂ ਆਪਦੀ ਮਰਜ਼ੀ ਨਾਲ ਖੁਸ਼ੀ ਨਾਲ ਪਾ ਰਹੇ ਹੋ, ਪਰ ਮੇਰੀ ਬੇਨਤੀ ਹੁੰਦੀ ਕਿ ਆਪਾਂ ਵਾਧੂ ਖਰਚਾ, ਚਾਹੇ ਕੋਈ ਪ੍ਰੋਡਕਟ ਸਸਤਾ ਹੀ ਹੋਵੇ, ਆਪਾਂ ਬਿਨਾਂ ਜ਼ਰੂਰਤ ਤੋਂ ਪਾਉਣਾ ਕਿਉਂ? ਤਾਂ ਹੁਣ ਜਿਹੜਾ ਹੈਗਾ, ਕਿਉਂਕਿ ਆਪਾਂ ਜੇ ਦੂਸਰਾ ਤੱਤ ਪਾ ਕੇ ਨਾ, ਜਿਵੇਂ ਯੂਰੀਆ ਵੱਧ ਦੇ ਕੇ ਜਾਂ ਕੋਈ ਮੈਗਨੀਸ਼ੀਅਮ ਪਾ ਲਿਆ ਵੀ ਹਰੇਵਾਈ ਦੇਤੀ ਅਤੇ ਥੱਲੇ ਮਤਲਬ ਉਹਦੇ ਵਿੱਚ ਹਿਡਨ ਹੰਗਰ, ਮਤਲਬ ਉਹਦੇ ਵਿੱਚ ਆਪਾਂ ਨੂੰ ਘਾਟ, ਕਿਉਂਕਿ ਆਪਾਂ ਗੂੜਾ ਹਰਾ ਰੰਗ ਕਰਤਾ, ਉਹਦੇ ਜਿਹੜੇ ਮਾੜੇ ਮੋਟੇ ਸਿੰਪਟਮ ਆ ਉਹ ਵੀ ਆਪਾਂ ਗਵਾ ਦਿੰਦੇ ਹਾਂ, ਕਿਉਂਕਿ ਕੁਛ ਟਾਈਮ ਬਾਅਦ ਫਸਲ ਆ ਜਿਹੜੀ ਰਿਕਵਰ ਕਰਕੇ ਫਿਰ ਜੇ ਆਪਾਂ ਨਹੀਂ ਚੀਜ਼ ਦਿੰਦੇ ਤਾਂ ਉਹ ਥੋੜ੍ਹਾ ਬਹੁਤਾ ਆਪਦੇ ਆਪ ਮਾੜੀ ਮੋਟੀ ਚੱਲਣ ਲੱਗ ਪੈਂਦੀ ਹੈ। ਜਿੱਥੇ ਦੌਗੀਆਂ ਜ਼ਿਆਦਾ ਘੱਟ ਰਹੇ ਉੱਥੇ ਬੂਟੇ ਮਰਨ ਲੱਗ ਪੈਂਦੇ ਆ, ਪੱਤੇ ਜੰਗਾਲੇ ਹੋ ਜਾਂਦੇ। ਤੁਹਾਨੂੰ ਪਤਾ ਕਿ ਜਿਹੜੇ ਫਸਲ ਬੂਟਾ ਬੂਟਾ ਜਿਹਾ ਫੋਟ ਨਹੀਂ ਹੁੰਦੀ ਹੈਗੀ, ਅਤੇ ਪਹਿਲਾਂ ਥੋੜ੍ਹੇ ਜਿਹੇ ਪੀਲੇਪਣ 'ਚ ਵੀ ਪੱਤੇ ਜਿਹੜੇ ਹੈਗੇ ਆ ਸਾਈਡਾਂ ਦੇ ਉੱਤੋਂ ਫਸਲ ਦਿਖਾਉਂਦੀ ਹੈ। ਆਮ ਤੌਰ 'ਤੇ ਤੁਹਾਨੂੰ ਨਿਸ਼ਾਨੀਆਂ ਜਿਹੜੀਆਂ ਫਸਲ ਦੇ ਵਿੱਚ ਮਰ ਜਾਣ ਜਿਹੜੀਆਂ ਦਿਖ ਜਾਣਗੀਆਂ, ਅਤੇ ਜਿਹੜੇ ਪੱਤੇ ਆ ਉਹ ਵਿਚਕਾਰਲੇ ਪੱਤੇ ਆ ਉਹ ਲੱਕ ਵਿਚਕਾਰ ਉਹਨਾਂ ਦਾ ਟੁੱਟ ਜਾਂਦਾ, ਲਮਕਣ ਲੱਗ ਪੈਂਦੇ ਆ, ਚਿੱਟੇ ਜਿਹੇ ਹੋ ਜਾਂਦੇ, ਸੁੱਕ ਜਾਂਦੇ ਆ। ਕਹਿਣ ਦਾ ਮਤਲਬ ਕਿ ਹੁਣ ਵੱਡੇ ਪੱਧਰ 'ਤੇ ਜਿਹੜੀ ਜਿੰਕ ਦੀ ਘਾਟ ਦੀ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ।
ਜਿੱਥੇ ਤਾਂ ਬਹੁਤ ਮਾੜੀਆਂ ਜ਼ਮੀਨਾਂ, ਉੱਥੇ ਵੀ ਤੁਹਾਨੂੰ ਜਿੰਕ ਤੋਂ ਬਾਅਦ, ਜਿੰਕ ਪਾਉਣ ਤੋਂ ਬਾਅਦ ਵੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆ ਸਕਦੀਆਂ। ਉੱਥੇ ਫਿਰ ਤੁਸੀਂ ਦੁਬਾਰਾ ਜਿਹੜੀ ਹੈਗੀ, ਜਿੱਥੇ ਦੌਗੀਆਂ ਦੇ ਵਿੱਚ ਘਾਟ ਦੀ ਨਿਸ਼ਾਨੀ ਨਜ਼ਰ ਆਉਂਦੀ, ਦਸ ਕਿੱਲੋ ਇੱਕੀ ਪਰਸੈਂਟ ਵਾਲੀ ਜਿੰਕ ਇੰਨੀ ਮਿੱਟੀ ਦੇ ਵਿੱਚ ਰਲਾ ਕੇ ਦਸ ਬਾਰਾਂ ਕਿੱਲੋ ਜੀ, ਉਹ ਦੌਗੀਆਂ ਦੇ ਵਿੱਚ ਛਿੱਟਾ ਦੇ ਸਕਦੇ ਹੋ। ਸਭ ਤੋਂ ਵੱਡਾ ਜਿਹੜਾ ਆਪਾਂ ਨੂੰ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਦੋ ਤੋਂ ਤਿੰਨ ਹਫ਼ਤੇ 'ਤੇ ਜਾ ਕੇ ਘਾਟ ਨਜ਼ਰ ਆਉਂਦੀ। ਜਿੰਕ ਓਨਾ ਚਿਰ ਅਵੇਲੇਬਲ ਨਹੀਂ ਹੋਣਾ ਫਸਲ ਨੂੰ ਜਿੰਨਾ ਚਿਰ ਤੁਸੀਂ ਜ਼ਮੀਨ ਨੂੰ ਚੰਗੀ ਤਰ੍ਹਾਂ ਹਵਾ ਨਹੀਂ ਲਵਾਉਂਦੇ। ਤੁਸੀਂ ਜਿੰਕ ਪਾਤਾ, ਖੇਤ 'ਚ ਪਾਣੀ ਖੜ੍ਹਾ, ਪੰਜ ਦਿਨ, ਦਸ ਦਿਨ, ਪੰਦਰਾਂ ਦਿਨ, ਜਿੰਨੇ ਮਰਜ਼ੀ ਦਿਨ ਤੁਸੀਂ ਲੰਘਾ ਲਓ, ਘਾਟ ਤੁਹਾਡੀ ਪੂਰੀ ਨਹੀਂ ਹੋਣੀ, ਭਾਵੇਂ ਤੁਸੀਂ ਦੋ ਵਾਰ ਜਿੰਕ ਪਾ ਲਓ। ਜਿੰਕ ਪਾ ਕੇ ਖੇਤ ਨੂੰ ਹਵਾ ਲਵਾਉਣੀ ਜ਼ਰੂਰੀ ਆ। ਅਤੇ ਪਾਣੀ ਵੀ ਆਪਾਂ ਪੰਦਰਾਂ ਅਠਾਰਾਂ ਦਿਨ ਤੋਂ ਬਾਅਦ ਝੋਨੇ ਨੂੰ ਇਵੇਂ ਹੀ ਲਾਉਣਾ ਹੁੰਦਾ ਵੀ ਇੱਕ ਵਾਰ ਪਾਣੀ ਛੱਡਤਾ, ਫਿਰ ਉਹ ਜੀਰ ਗਿਆ, ਦੂਜੇ ਤੀਜੇ ਦਿਨ ਫੇਰ ਭਰ ਦਿਓ। ਆਪਾਂ ਵਾਹਣ ਨੂੰ ਸੁਕਾਉਣਾ ਨਹੀਂ ਹੁੰਦਾ, ਪਰ ਸਿੱਲ ਰੱਖਣੀ ਆ। ਇੱਕ ਵਾਰੀ ਪਾਣੀ ਭਰਤਾ, ਦੋ ਦਿਨ ਜੀਰਦਾ। ਕਈ ਵਾਰ ਜ਼ਮੀਨਾਂ ਭਾਰੀਆਂ, ਚਾਰ ਚਾਰ ਦਿਨ, ਪੰਜ ਪੰਜ ਦਿਨ ਗਿੱਲੀਆਂ ਰਹਿੰਦੀਆਂ, ਚਿੱਟੀਆਂ ਨਹੀਂ ਹੁੰਦੀਆਂ। ਕਈ ਹਲਕੀਆਂ ਜ਼ਮੀਨਾਂ ਉਹ ਦੋ ਦਿਨਾਂ ਬਾਅਦ ਪਾਣੀ ਮੰਗ ਲੈਂਦੀਆਂ, ਉਹਨੂੰ ਉਸ ਹਿਸਾਬ ਨਾਲ ਪਾਣੀ ਲਾਈ ਚੱਲੋ। ਪਰ ਜਿੰਕ ਉਦੋਂ ਬਾਅਦ ਤੁਸੀਂ ਜਿਹੜਾ ਜ਼ਰੂਰੀ ਨੁਕਤਾ ਨਾ, ਤੱਤਾਂ ਵਾਲੀ ਸਪਰੇਅ ਕਰ ਦਿਓ। ਦੋ ਸਪਰੇਆਂ ਘੱਟੋ ਘੱਟ, ਤਿੰਨ ਕਰ ਦਿਓਗੇ ਤਾਂ ਐਂ ਤਸੱਲੀ ਹੋ ਜਾਊਗੀ। ਖਰਚਾ ਬਹੁਤ ਘੱਟ ਆ। ਜਿੱਥੇ ਤੁਸੀਂ ਇੱਕ ਵਾਰੀ ਜਿੰਕ ਪਾ ਲਈ ਅਤੇ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ, ਉੱਥੇ ਤੁਸੀਂ ਸਪਰੇਅ ਕਰ ਲਓ, ਜ਼ਮੀਨ ਨੂੰ ਹਵਾ ਲਵਾ ਦਿਓ। ਫਿਰ ਦੁਬਾਰਾ ਜਿੰਕ ਜਿੰਨੇ 'ਚ ਪਾਓਗੇ ਓਨੇ 'ਚ ਆਪਣੀਆਂ ਦੋ ਤੋਂ ਤਿੰਨ ਸਪਰੇਆਂ ਜਿਹੜੀਆਂ ਹੋ ਜਾਣਗੀਆਂ। ਜੇ ਆਪਾਂ ਦਸ ਕਿੱਲੋ ਜਾਂ ਪੰਦਰਾਂ ਕਿੱਲੋ ਜਿੰਕ ਜਿਹੜੀ ਇੱਕੀ ਪਰਸੈਂਟ ਵਾਲੀ ਏਕੜ 'ਚ ਪਾਉਂਦੇ ਹਾਂ, ਉਹਦੇ ਵਿੱਚ ਖੇਚਲ ਜ਼ਰੂਰ ਹੈਗੀ ਆ, ਪਰ ਬੇਨਤੀ ਆ ਕਿ ਆਪਣਾ ਸੀਮਤ ਖਰਚੇ ਦੇ ਨਾਲ ਫੂਟ ਵੀ ਬਹੁਤ ਵਧੀਆ ਚੱਲ ਪਊਗੀ, ਝਾੜ ਵੀ ਬਹੁਤ ਚੰਗਾ ਰਹੂਗਾ, ਕਿਉਂਕਿ ਜਿੰਕ ਤੱਤ ਆ ਜਿਹੜਾ ਬੜਾ ਮਹੱਤਵਪੂਰਨ ਤੱਤ ਆ ਫੋਕ ਘਟਾਉਣ ਨੂੰ, ਦਾਣੇ ਦੀ ਕੁਆਲਿਟੀ ਵਾਸਤੇ, ਮੈਟਾਬੋਲਿਕ ਐਕਟੀਵਿਟੀ ਵਾਸਤੇ, ਐਂਜ਼ਾਈਮ ਐਕਟੀਵਿਟੀ ਵਾਸਤੇ। ਚਾਹੇ ਘੱਟ ਕੁਆਂਟਿਟੀ ਚਾਹੀਦਾ ਪਰ ਜ਼ਰੂਰੀ ਬੜਾ। ਕਈ ਕਿਸਾਨ ਵੀਰ ਆ ਜਿਹੜੇ ਕੋਈ ਚਲੇਟਰ ਜਾਂ ਹੋਰ ਪ੍ਰੋਡਕਟ, ਲਿਕੁਇਡ ਪ੍ਰੋਡਕਟ ਯੂਜ਼ ਕਰ ਰਹੇ ਆ, ਉਹਦੀ ਕੁਆਂਟਿਟੀ ਘੱਟ ਯੂਜ਼ ਕਰਦੇ। ਫਿਰ ਤੁਸੀਂ ਜਿੰਕ ਜਦੋਂ ਆਪਾਂ ਸਪਰੇਅ ਕਰਦੇ ਹਾਂ, ਥੱਲੇ ਪਾਉਣੇ, ਉਹ 'ਚ ਕੁਛ ਲੋਸ ਵੀ ਹੋਣੇ ਹੁੰਦੇ ਆ। ਜੇ ਆਪਾਂ ਕੋਈ ਚੀਜ਼ ਪਾਈ ਦੋ ਸੌ ਗ੍ਰਾਮ, ਉਹ 'ਚ ਕੁਛ ਲੋਸ ਹੋ ਗਏ ਅਤੇ ਉਹ 'ਚੋਂ ਮਿਲੂਗੀ ਫਸਲ ਨੂੰ ਕਿੰਨੀ? ਜਿਹੜੀ ਆਪਾਂ ਇੱਕ ਕਿੱਲੋ ਸਪਰੇਅ ਕਰਦੇ ਹਾਂ ਜਾਂ ਥੱਲੇ ਆਪਾਂ ਅੱਠ ਦਸ ਕਿੱਲੋ ਪਾਉਂਦੇ, ਉਹ 'ਚੋਂ ਫਸਲ ਨੂੰ ਜਿਹੜੀ ਹੈਗੀ ਆ ਜ਼ਰੂਰ ਕੋਈ ਨਾ ਕੋਈ ਤੱਤ ਮਿਲਦਾ, ਕਿਉਂਕਿ ਆਪਣੀਆਂ ਜ਼ਮੀਨਾਂ ਦੇ ਵਿੱਚ ਔਰਗੈਨਿਕ ਮੈਟਰ ਲੋ ਆ, ਪੀ ਐਚ ਦੀ ਸਮੱਸਿਆ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ। ਸੋ ਬੜਾ ਬੜਾ ਧੰਨ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।